ਇਹ ਸ਼ਹਿਰ ਦੇ ਵਿੱਚ ਕੋਈ ਪਹਿਲੀ ਵਾਰ ਨਹੀਂ ਹੋਇਆ ਕਿ ਦਮੋਰੀਆ ਪੁਲ ਦੇ ਇਸ ਤਰੀਕੇ ਦੇ ਨਾਲ ਇੱਥੇ ਹਾਲਾਤ ਬਣੇ ਹੋਣ। ਹਾਲਾਂਕਿ ਸਵਾਲ ਇਸ ਸਿਸਟਮ ਨੂੰ ਲੈ ਕੇ, ਇਸ ਏਰੀਆ ਨੂੰ ਲੈ ਕੇ ਬਹੁਤ ਜਿਹੜੇ ਨੇ ਕਿ ਉੱਠੇ ਨੇ। ਤਮਾਮ ਜਿਹੜੀ ਹੈ ਕਿ ਉਹ ਦਾਅਵੇ ਵਾਅਦੇ ਵੀ ਜਿਹੜੇ ਨੇ ਕਿ ਇਸ ਇਲਾਕੇ ਨੂੰ ਲੈ ਕੇ ਕੀਤੇ ਗਏ ਨੇ, ਪਰ ਸਾਹਮਣੇ ਤੁਸੀਂ ਉਹ ਘਰ ਵੇਖੋਗੇ ਕਿ ਘਰਾਂ ਦਾ ਜੋ ਇਸ ਵਕਤ ਦੀ ਉੱਥੇ ਦੁਰਦਸ਼ਾ ਹੋਈ ਹੈ, ਜੋ ਹਾਲਾਤ ਹੋਏ ਨੇ, ਲੋਕ ਮਜਬੂਰ ਨੇ, ਕੋਠਿਆਂ ਦੇ ਉੱਤੇ ਖੜੇ ਹੋਏ ਨੇ, ਉਡੀਕਦੇ ਪਏ ਨੇ ਕਦੋਂ ਜਿਹੜਾ ਹੈ ਕਿ ਇੱਥੋਂ ਪਾਣੀ ਨਿਕਲੇਗਾ। ਪਰ ਇੱਥੇ ਦੀਆਂ ਜੋ ਤਸਵੀਰਾਂ ਨੇ, ਘੱਟੋ ਘੱਟ 8-8 ਫੁੱਟ ਤੋਂ ਵੀ ਵੱਧ ਜਿਹੜਾ ਹੈ ਕਿ ਇੱਥੇ ਪਾਣੀ ਇਸ ਵਕਤ ਹੋਏਗਾ। ਘਰਾਂ ਦੇ ਅੰਦਰ ਪਾਣੀ ਜਿਹੜਾ ਦਾਖਲ ਹੋ ਚੁੱਕਾ ਹੋਇਆ ਵੈ। ਆਲੇ ਦੁਆਲੇ ਦਾ ਜਿੰਨਾ ਵੀ ਏਰੀਆ ਵੈ, ਉਹ ਇਸ ਵਕਤ ਇੱਥੇ ਤੁਸੀਂ ਵੇਖ ਪਾਓਗੇ ਤਸਵੀਰਾਂ ਦੇ ਰਾਹੀਂ ਕਿ ਬੁਰੇ ਤਰੀਕੇ ਦੇ ਨਾਲ ਚੋਕ ਹੋਇਆ। ਲੋਕਾਂ ਦੇ ਘਰ ਦੇ ਅੰਦਰ ਤੱਕ ਜਿਹੜੀ ਹੈ ਕਿ ਉਹ ਪਾਣੀ ਨੇ ਇਹੋ ਜਿਹੀ ਮਾਰ ਮਾਰੀ ਹੈ ਕਿ ਸੋਫੇ, ਬੈੱਡ ਸਾਰੇ ਜਿਹੜੇ ਨੇ ਕਿ ਉਹ ਖਰਾਬ ਇਸ ਵਕਤ ਹੋ ਚੁੱਕੇ ਹੋਏ ਨੇ। ਇਸ ਵਕਤ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਦਮੋਰੀਆ ਪੁਲ ਤੋਂ, ਜਿੱਥੇ ਇਸ ਵਕਤ ਫੌਰੀ ਤੌਰ ਤੇ ਜਿਹੜਾ ਹੈ ਕਿ ਉਹ ਰਾਹ ਰੋਕਿਆ ਗਿਆ, ਪਰ ਆ ਟਰੱਕ ਜਿਹੜਾ ਹੈ ਕਿ ਇੱਥੇ ਹੁਣ ਇਧਰੋਂ ਲੰਘਣ ਦੀ ਕੋਸ਼ਿਸ਼ ਕਰਦਾ ਪਿਆ, ਪਰ ਪਾਣੀ ਜਿਹੜਾ ਹੈ ਕਿ ਉਹ ਬੇਹੱਦ ਜ਼ਿਆਦਾ ਵੈ। ਕਿਸ ਤਰੀਕੇ ਦੇ ਨਾਲ ਜਿਹੜਾ ਕਿ ਇੱਥੋਂ ਕੱਢਿਆ ਜਾਏਗਾ? ਹਾਲਾਂਕਿ ਬੈਰੀਕੇਟਿੰਗ ਬਿਲਕੁਲ ਜਿਹੜੀ ਹੈ ਕਿ ਉਹ ਨਹੀਂ ਕੀਤੀ ਗਈ। ਕਿਸ ਤਰੀਕੇ ਦੇ ਨਾਲ ਇਸ ਵਕਤ ਇੱਥੇ ਜੋ ਸਥਿਤੀਆਂ ਬਣੀਆਂ ਹੋਈਆਂ ਨੇ, ਜੋ ਹਾਲਾਤ ਨੇ, ਹਾਲਾਂਕਿ ਪਹਿਲਾਂ ਇੱਥੋਂ ਬੱਸ ਲੰਘਦੀ ਪਈ ਸੀਗੀ ਤੇ ਬੱਸ ਵੀ ਜਿਹੜੀ ਹੈ ਕਿ ਪਾਣੀ 'ਚ ਫਸ ਗਈ ਸੀਗੀ, ਪਰ ਫਿਰ ਵੀ ਜਿਹੜਾ ਹੈ ਕਿ ਇਹੋ ਜਿਹਾ ਰਿਸਕ ਕਿਉਂ ਲਿੱਤਾ ਜਾ ਰਿਹਾ ਵੈ, ਇਸ ਗੱਲ ਦੀ ਜਿਹੜੀ ਹੈ ਕਿ ਨਹੀਂ ਸਮਝ ਆਉਂਦੀ। ਹਾਲਾਂਕਿ ਜ਼ਬਰਦਸਤੀ ਜਿਹੜਾ ਹੈ ਕਿ ਇੱਥੋਂ ਪਾਣੀ ਚੋਂ ਨਿਕਲ ਕੇ ਟਰੱਕ ਨੂੰ ਇਸ ਵਕਤ ਜਿਹੜਾ ਕੱਢਿਆ ਜਾ ਰਿਹਾ, ਪਰ ਪਾਣੀ ਬੇਹੱਦ ਜ਼ਿਆਦਾ ਜਿਹੜਾ ਹੈ ਕਿ ਇਸ ਵਕਤ ਤੁਸੀਂ ਵੇਖ ਸਕਦੇ ਹੋ ਕਿ ਛੱਲਾਂ ਕਿਸ ਤਰੀਕੇ ਦੇ ਨਾਲ ਇਸ ਵਕਤ ਇੱਥੇ ਕਿ ਉਹ ਵੱਜੀਆਂ ਹੋਈਆਂ ਨੇ। ਟਰੱਕ ਜਿਹੜਾ ਹੈ ਕਿ ਉਹ ਇੱਥੇ ਉਹ ਪਾਣੀ ਦੇ ਵਿੱਚ ਜਿਹੜਾ ਹੈ ਕਿ ਉਹ ਹੁਣ ਜਾ ਕੇ ਖੜ ਗਿਆ ਵੈ। ਇਹ ਆਪ ਹੁਦਰੀ ਦੀ ਜਿਹੜੀ ਹੈ ਕਿ ਆਪ ਜਿਹੜੀ ਹੈ ਕਿ ਅੱਗੇ ਬੇਵਕੂਫੀ ਦੀ ਜਿਹੜੀ ਸਭ ਤੋਂ ਵੱਡੀ ਉਦਾਹਰਨ ਹੈ ਕਿ ਸਾਹਮਣੇ ਦਿਖਾਈ ਵੀ ਦੇ ਰਿਹਾ ਕਿ ਬਹੁਤ ਜ਼ਿਆਦਾ ਜਿਹੜਾ ਕਿ ਪਾਣੀ ਇੱਥੇ ਹੈਗਾ, ਪਰ ਫਿਰ ਵੀ ਇੱਕ ਜਿਹੜਾ ਕਿ ਇਹਦੇ ਚੋਂ ਜ਼ਬਰਦਸਤੀ ਪਾਣੀ ਦੇ ਵਿੱਚੋਂ ਜਿਹੜਾ ਕਿ ਟਰੱਕ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਤੇ ਹੁਣ ਡਰਾਈਵਰ ਜਿਹੜਾ ਹੈ ਕਿ ਉਹ ਫੋਨ ਲਾ ਕੇ ਜਿਹੜਾ ਹੈ ਕਿ ਆਪਣੇ ਸਾਥੀਆਂ ਨੂੰ ਸੱਦੇਗਾ ਕਿ ਉਹਨੂੰ ਪਾਣੀ ਚੋਂ ਕੱਢਿਆ ਜਾਵੇ। ਤੁਸੀਂ ਇੱਥੋਂ ਹੀ ਹਿਸਾਬ ਲਗਾ ਲਓ ਕਿ ਨਾ ਹੀ ਇਹਦੇ ਟਾਇਰ ਦਿਸਦੇ ਪਏ ਨੇ, ਟਰੱਕ ਦੀ ਬਾਡੀ ਜਿਹੜੀ ਹੈ ਕਿ ਉਹ ਪਾਣੀ ਦੇ ਵਿੱਚ ਜਿਹੜੀ ਹੈ ਕਿ ਉਹ ਫਸ ਚੁੱਕੀ ਹੈ। ਪਰ ਇਹੋ ਜਿਹੀਆਂ ਬੇਵਕੂਫੀਆਂ ਲੋਕ ਸਮਝ ਨਹੀਂ ਆਉਂਦੇ। ਟਰੱਕ ਖੜੇ ਹੋਏ ਨੇ, ਉਹ ਕਿਸੇ ਵਜ੍ਹਾ ਨੂੰ ਖੜੇ ਨੇ, ਕਿਉਂਕਿ ਪਾਣੀ ਜਿਹੜਾ ਹੈ ਕਿ ਉਹ ਬੇਹੱਦ ਜ਼ਿਆਦਾ ਹੈ। ਪਰ ਫਿਰ ਵੀ ਤੁਸੀਂ ਆ ਨਤੀਜਾ ਵੇਖਿਆ ਕਿ ਕਾਹਲੀਆਂ ਦਾ ਜਿਹੜਾ ਨਤੀਜਾ ਹੈ ਕਿ ਆਪ ਹੁਦਰੀ ਹੋਣ ਦਾ ਕੀ ਇਹ ਇੱਥੇ ਅੰਜਾਮ ਬਣਿਆ ਵਾ। ਹੁਣ ਟਰੱਕ ਜਿਹੜਾ ਹੈ ਕਿ ਇੱਥੇ ਖੜਾ ਹੋਇਆ ਵਾ, ਪ੍ਰਸ਼ਾਸਨ ਦੇ ਤਰੀਕੇ ਨਾਲ ਬੰਦ ਹੈ। ਹਾਲਾਂਕਿ ਅੰਡਰਸਟੂਡ ਹੈ ਕਿ ਇੱਥੇ ਦੀਆਂ ਸਥਿਤੀਆਂ ਜੋ ਨੇ ਸਾਰਿਆਂ ਨੂੰ ਲੋਕਾਂ ਨੂੰ ਸਮਝ ਆਉਂਦੀਆਂ, ਪਰ ਇਹੋ ਜਿਹੀਆਂ ਬੇਵਕੂਫੀਆਂ ਜਿਹੜੀਆਂ ਕਿ ਆਪਣੀ ਵੀ ਜਾਨ ਨੂੰ ਜੋਖਿਮ 'ਚ ਪਾਣਾ, ਜਿੰਨੇ ਲੋਕ ਨੇ ਅੰਦਰ ਇਸ ਵਕਤ ਟਰੱਕ ਦੇ, ਉਹਨਾਂ ਦੀ ਵੀ ਜਾਨ ਨੂੰ ਜਿਹੜਾ ਕਿ ਜੋਖਿਮ 'ਚ ਪਾਇਆ ਵਾ। ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਕਿ ਉਹ ਸਾਂਝੀਆਂ ਕੀਤੀਆਂ ਜਲੰਧਰ ਦੇ।